ਲਓ ਵੀ ਮਿੱਤਰੋ, ਕਰੇਨਾਂ ਦਾ ਹਾਲ ਡੁੱਬ ਗਈਆਂ ਪੂਰੀਆਂ। ਇੱਧਰ ਵੀ ਆਹ ਟੋਆ ਬਹੁਤ ਭਰ ਗਿਆ। ਇੱਧਰ ਲੇਬਰ ਇੱਧਰ ਨੂੰ ਕੱਢਣ ਦਾ ਪਾਣੀ। ਇੱਕ ਕਰੇਨ ਆਪਣੀ ਪਾਣੀ 'ਚ, ਆਪਣੀ ਤੇ ਤਾਂ ਹੀ ਖਲੋਤੀ ਹੈ। ਮਾਹੌਲ ਪੂਰਾ ਆਤਾ। ਤੇ ਮੱਛੀਆਂ ਫੜਨ ਨੂੰ ਸਾਲੇ ਪਹਿਲਾਂ ਚਲੇ ਗਏ। ਪਾਣੀ ਦਾ ਨਹੀਂ, ਪਾਣੀ 'ਚ ਡੁੱਬ ਜਾਣਾ। ਉਹ ਵੀ ਮਿੱਤਰੋ, ਇੱਕ ਕਰੇਨ ਤੇ ਆਪਣੀ ਗਈ ਡੁੱਬ ਤੇ ਦੂਜੀ ਕਰੇਨ ਆਪਣੀ ਤਾਂ ਖਲੋਤੀ ਤੇ ਪਾਣੀ ਅੱਧੇ ਅੱਧੇ ਗਾਰਡਰ ਡੁੱਬੇ, ਪੀਐਸਟਲ ਪੂਰੇ ਪੂਰੇ ਨੇ। ਬਹੁਤ ਔਖਾ ਕੰਮ। ਤੇ ਇਹਦੇ ਉਹ ਪਹਾੜੀ ਦਾ ਇੱਧਰ ਪਿੰਡ ਆ ਇੱਕ, ਉਹ ਥੱਲੇ ਗਾੜਲੇ ਬੰਨੇ, ਉਹਦਾ ਪਾਣੀ ਸਾਰਾ ਇੱਧਰ ਆਉਂਦਾ, ਇੱਥੋਂ ਹੋ ਕੇ ਫਿਰ ਇੱਧਰ ਦੀ ਨਾਲੇ 'ਚ ਜਾਂਦਾ। ਤੇ ਦੇਖਦੇ ਆ ਕਿੰਨਾ ਟਾਈਮ ਖਲੋਤਾ ਰਹਿੰਦਾ ਪਾਣੀ। ਮੀਂਹ ਦਾ ਜੇ ਬੱਦਲਵਾਈ ਬਹੁਤ ਹੋਈ। ਆਪਾਂ ਗੱਡੀ ਲੈ ਕੇ ਆਏ ਸੀ ਦੇਖਣ ਤੇ ਚੱਲਦੇ ਪਲਾਂਟ 'ਚ, ਪਲਾਂਟ 'ਚ ਜਾ ਕੇ ਕੱਢਦੇ ਆ ਗਾਡਰ। ਸਿਸਟਮ ਓਕੇ ਰਿਪੋਰਟ ਹੋਇਆ ਵਾ। ਇਹ ਨਹੀਂ ਨਿਕਲਦੀ ਹੁਣ, ਇਹ ਨਹੀਂ ਨਿਕਲਦੀ ਅਜੇ ਦੋ ਦਿਨ। ਚੱਲ ਬਈ। ਲੋ ਵੀ ਮਿੱਤਰੋ, ਬੜੀ ਮਾੜੀ ਹੋਈ ਆ, ਉਹ ਚੈਨ ਉਤਰ ਗਈ ਸਾਰੀ ਬਿਲਕੁਲ ਹੀ। ਚਿੱਕੜ ਬਹੁਤ ਜ਼ਿਆਦਾ ਸੀ ਤੇ ਡਿੱਗ ਗਈ ਬਈ ਚੈਨ ਇੱਕ ਸਾਈਡ ਨੂੰ। ਗਲਤੀ ਸਾਰੀ ਇਹਦੀ ਹੈ ਸੋਹਣਾ ਸਿੰਘ ਦੀ, ਸੋਹਣਾ ਸਿੰਘ ਸੀਤਲ ਰੈੱਡ ਹਾਰਟ। ਸਾਰੀ ਚੈਨ ਉਤਰ ਗਈ ਇੱਧਰੋਂ, ਸਾਰੀ ਉਤਰ ਗਈ, ਇੱਧਰ ਵੀ ਟੁੱਟ ਗਈ। ਦੇਖਦੇ ਹਾਂ ਹੁਣ ਕੀ ਬਣਦਾ ਸਿਸਟਮ ਮਾਹੌਲ ਚਾਲ ਇਹਦਾ। ਤੇ ਸਲਿੰਗ ਲਿਆਉਣੀ ਪੈਣੀ, ਗਾਰਡਰ ਕੱਢਣੇ ਆ ਚਾਰੇ। ਬਹੁਤ ਮਾੜੀ ਘਟਨਾ ਹੋਈ, ਮੈਂ ਆਪ ਡਿੱਪ ਲਗਾ।
ਦੇਖੀ ਗਾੜੀ ਚੱਕਣੀ ਤੇਰਾ ਤੇਰਾ ਚੱਕਣੀ ਲੰਘਿਆ ਨਹੀਂ ਜਾਣਾ। ਕੀ ਹੋ ਗਿਆ ਜੀ? ਬਹਿ ਗਈ ਆ।
ਬਿਮਾਰ ਬਿਮਾਰ ਹੋ ਗਈ ਆ, ਬਿਮਾਰ ਹੋ ਗਈ ਏ।
ਜਿਹੜੇ ਬੰਦੇ ਦਾ ਮੂੰਹ ਵੇਖ ਲਿਆ ਤੂੰ ਇਹੋ ਜਿਹਾ। ਜਾਓ ਉੱਥੇ ਕਰੋ
ਅਭੀ ਮੁੰਡੇ ਨੇ ਬਿਠਾਤੀ ਚੈਨ, ਚੈਨ ਬਿਠਾਤੀ ਮੁੰਡੇ ਨੇ ਬਸ। ਚੱਲ ਬਸ ਕਟਿੰਗ ਕਰ, ਇੱਕ ਵਾਰੀ ਇਹਨੂੰ ਕਟਿੰਗ ਕਰ। ਰੁਕ ਜਾ ਰੁਕ ਜਾ ਰੁਕ ਜਾ, ਪਰ ਇਹਨੂੰ ਘੁਮਾਇਆ ਕਰਾਂ। ਆ ਚੁੱਕ ਕੇ ਇੱਧਰ ਕਰਾ ਲਈਏ ਤਾਂ ਸਵਿੰਗ ਕਰ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਨੂੰ ਬਚਾਤਾ। ਇੱਕ ਕੰਮ ਕਰ, ਹੁਣ ਸਵਿੰਗ ਕਰਨ ਲੱਗਾ ਵਾ, ਉਹ ਸੈਂਟਰ 'ਚ ਉਤਰੀ ਆ, ਉੱਥੋਂ ਚੁੱਕ ਕੇ ਐਨੂੰ ਕਰਦੇ ਮਾੜੀ ਜੀ ਬੈਗ ਥੱਲਿਓਂ ਬਹਿ ਗਈ ਆ, ਉਹ ਉੱਤੋਂ ਰਹਿ ਗਈ, ਉਹ ਜਿੱਥੇ ਚਾਂਦ ਹੀ ਆ ਹਾਂ ਗੱਭਿਓਂ ਚੁੱਕ ਕੇ ਬਸ ਇੱਧਰ ਕਰ ਦੇ।
ਗੱਭਿਓ।
ਬੰਦੇ ਸਾਰੇ ਲੱਗੇ ਬਚਾਤੇ। ਓ ਰੁਕ ਜਾ, ਉਧਰ ਦੀ ਆ। ਇਹ ਬਹਿ ਗਈ ਆ, ਇੱਥੋਂ ਇੱਥੋਂ ਚੁੱਕ ਕੇ। ਵਾਹ ਵਾਹ, ਉਹ ਫੇਰ ਚੱਲ ਗਈ, ਉਹ ਥੋੜੀ ਹੋਰ ਕਰਦੇ। ਬਸ ਬਹਿ ਗਈ ਹੁਣ ਦੰਦੇ ਚ।
ਫੋਰਮੈਨ ਸਿਰੀ ਸਿਰੀ ਸੋਹਣ ਸਿੰਘ ਜੀ, ਜਿਨ੍ਹਾਂ ਨੇ ਚੈਨ ਉਤਾਰਤੀ ਆ। ਮਾੜੀ ਗੱਲ ਆ, ਪਰ ਕੀ ਕਰ ਸਕਦੇ, ਇਸ਼ਾਰਾ ਤਾਂ ਕਿਸੇ ਦਾ ਵੇਂਹਦੇ ਨਹੀਂ। ਉਹਨਾਂ ਦੇ ਵੱਡੇ ਫੋਰਮੈਨ ਤੇ ਜਿਹੜਾ ਸਿਟੀ ਫੋਰਮੈਨ ਜਿਨ੍ਹਾਂ ਨੇ ਗਲਤ ਇਸ਼ਾਰਾ ਦਿੱਤਾ, ਉਹਨਾਂ ਦੀ ਚੇਨ ਉਤਾਰਤੀ। ਪਰ ਨਾਮ ਇਸ ਦਾਸ ਦਾ ਵਾ ਜਿਹੜਾ ਇਧਰ ਮਾਰ ਤੇਰੇ ਵਾਲਾ ਕੈਮਰਾ ਵਾ।
ਲੋ ਵੀ ਮਿੱਤਰੋ, ਪਹਿਲਾ ਗਾਡਰ ਆਪਾਂ ਕੱਢਤਾ ਵਾ ਤੇ ਰਹਿ ਗਏ ਆਪਣੇ ਤਿੰਨ ਗਾਡਰ। ਦੇਖਦੇ ਆ ਕੀ ਦੇਖਦੇ ਆ ਕੀ ਮਾਹੌਲ ਚੱਲ ਬਣਦਾ। ਆਲੇ ਓਏ ਕਰ ਕਾਸ਼ ਕੀਤਾ ਨੀ
ਇਹ ਪਤਾ ਨਹੀਂ ਕਿੱਥੇ
ਤੇਰੇ ਮੂੰਹ ਦੇ ਕੋਲ ਤੇ ਆ।
ਬਹੁਤ ਝੂਠਾ ਜਿਹਾ
ਲੈ
ਟੈਟ ਹੀ ਦੀਦਾ ਨਹੀਂ ਸਰੀਆ ਤੇ।
ਦਿਖਦਾ ਨਹੀਂ।
ਓਏ ਇੱਕ ਜੁੜੀ ਘੱਟ ਟਾਈਟ ਕਰਿਆ ਕਰ।
ਉਹ ਫੁੱਦੂ ਹੈਗਾ ਰੱਜਿਆ ਰਹਿ ਗਿਆ।
ਲੋ ਵੀ ਮਿੱਤਰੋ, ਦੇਖਦੇ ਆ ਛਤੜੀ ਆਪਾਂ ਰੱਖੀ ਨਾਲ ਹੀ, ਜਦੋਂ ਮੀਂਹ ਚਾਲੂ ਹੋ ਜਾਂਦਾ ਆਪਾਂ ਛਤੜਾ ਲੈ ਲਈ।
ਪਤਾ ਨਹੀਂ ਗਿਆ ਮੂੰਹ ਵੱਲ ਵੇਖਣ ਲੱਗੀ।
ਓ ਮਿੱਤਰੋ, ਲਾਸਟ ਵਾਲਾ ਗਾਡਰ ਰਹਿ ਗਿਆ ਵਾ, ਕੀ ਕਹਿਣਾ ਤੁਹਾਡਾ। ਇਹਦੇ ਛਤੜੀ ਦੇ ਥੱਲੇ ਆਨੰਦ ਮਾਣਦੇ ਹੋਏ ਮੀਂਹ ਦਾ।
ਧਿਆਨ ਨਾਲ, ਧਿਆਨ ਨਾਲ ਮੁੰਡੇ, ਧਿਆਨ ਨਾਲ ਮੁੰਡੇ, ਬਾਹਰ ਧਿਆਨ ਨਾਲ।
ਉਧਰ ਇਧਰ ਡਾਊਨ ਮਾਰ ਦੇ ਥੋੜਾ, ਡਾਊਨ ਮਾਰ ਮਾੜਾ ਜਿਹਾ,
ਉਹ ਵੀ ਫੁੱਦੀ ਹੁਣ ਅੜੀਆਂ ਹੀ ਕਰਾਈ ਜਾਂਦਾ ਦੇ।
ਮਾੜਾ ਜਿਹਾ ਡਾਊਨ ਮਾਰ ਦੇ, ਬਸ ਥੋੜਾ ਹਫਸ ਕਰ ਦੇ। ਲੋ ਵੀ ਲਾਸਟ ਗਾਡਰ ਰਹਿ ਗਿਆ, ਤਿੰਨ ਗਾਡਰ ਨਿਕਲ ਗਿਆ ਤੇ ਮੀਂਹ ਵੀ ਪੈਣ ਦਿਆ ਨਿੱਕਾ ਨਿੱਕਾ।
ਘਰੋਂ ਆਂਦੇ ਅਸੀਂ ਚੱਲੇ ਆ ਕੰਮ ਤੇ।
ਕਰਦੇ ਆ ਫਿਰ ਰੋਟੀ ਖਾਣ, ਰੋਟੀ ਖਾਣੀ,
ਯਾਰ ਪਹਿਲੇ ਵੀ ਰੱਖਾ ਥਾ ਨਾ।
ਦੇਖਦੇ ਆ ਕੀ ਮਾਹੌਲ ਚੱਲ ਬਣ। ਉਹ ਥੋੜਾ ਰੀਆ ਕਰਾ ਲਾ। ਹਾਂ, ਅਸਤੀਫਾ ਦੇ ਬਾਅਦ ਚੋਂ ਦਿੰਨੇ ਅਸਤੀਫਾ। ਹਫਸ ਕਰ
यार एक यार एक यार तो एक करे रखा है।
ਬਸ, ਥੋੜਾ ਅਪ ਲੈ। ਹੈਂ? बस रुक जा। किस किस जगह? हाँ, वही वो बोल रहा है मैं ऊपर लगाता रहूंगा, आप नीचे खोलते रहना। बस एक ही आदमी का काम है। बस लास्ट गार्डर बचा है, इसके बाद से हम खाना खाएंगे। खाना नहीं खाया है, भूख बहुत लगी है। <laughs> ओ वाओ, <laughs> कहाँ से?
मैंने अभी छोले भटूरे खाए थे, बता देता।
ਉਹ ਵੀ ਮਿੱਤਰੋ ਲਾਸਟ ਵਾਲਾ ਗਾਡਰ ਵੀ ਗਿਆ ਨਿਕਲ ਤੇ ਅਰੀਆ ਕਰਨਾ।
बढ़िया कर लो।
ਲੋ ਟਰੱਕ ਵਾਲਾ ਵੇਂਦਾ ਜਾਂਦਾ ਵੀ ਕਿੱਦਾਂ ਕੱਢਣ ਦਾ ਉਹ ਜਿਹੜਾ ਲਾਈਟਾਂ ਪੈਂਦੀਆਂ ਤਾਂ ਰੱਬ ਵੀ ਲਾਈਟਾਂ ਮਾਰਦਾ ਈ, ਲਾਈਟਾਂ ਮਾਰਦਾ ਈ। ਕਿੰਨੇ ਦੋ ਘੰਟਿਆਂ 'ਚ ਵਿਹਲੇ ਹੋਏ ਆਪਾਂ, ਉਹ ਵਿੱਚ ਬੀਮ ਰੱਖਣ ਦਾ ਵੇ ਤਾਂ ਕਰਕੇ, ਨਹੀਂ ਤੇ ਡੇਢ ਘੰਟਾ ਲੱਗਣਾ। ਡੇਢ ਘੰਟੇ 'ਚ ਆਪਾਂ ਫ੍ਰੀ ਹੋ ਜਾਣਾ। ਮੀਂਹ ਮਾੜਾ ਮਾੜਾ ਚੱਲਣ ਦਿਆ। ਪ੍ਰਕਾਸ਼ ਕੌਰ ਨੂੰ ਆਵਾਜ਼ ਮਾਰ। ਉਹ ਸਾਲਾ ਟਿਪ ਗਿਆ ਨਾ ਕਿਤੇ, ਡੀਸਲ ਨਾ ਖੋਲਣਾ ਮੈਂ। ਅੱਗੇ ਦਾ ਮਾਹੌਲ ਚੱਲ ਤੁਹਾਨੂੰ ਦੱਸਦੇ ਆ ਮਿੱਤਰੋ, ਤੁਸੀਂ ਰਹੋ ਆਪਣੇ ਨਾਲ ਜੁੜੇ। ਰੋਟੀ ਖਾਣੀ ਆ ਆਪਾਂ, ਰੋਟੀ ਖਾਣੇ ਜਾ ਕੇ। ਆਰਡਰ ਰੱਖ ਲਓ ਪਰਸੋਂ ਪ੍ਰਕਾਸ਼ ਕੌਰ ਨਾ ਸਾਲੇ ਬੜੇ ਮਿੱਥ ਕੇ ਰੱਖ ਦੇ ਦਾ ਪਾਸ਼ੋ ਰੱਖਿਆ ਨਾ। ਉਹ ਤੈਨੂੰ ਪਤਾ ਪਾਸ਼ੋ ਮੇਰੀ ਭੂਆ ਵੀ ਹੁੰਦੀ ਸੀ।
ਇੱਕ ਪਾਸ਼ੋ ਮੇਰੀ ਭੂਆ ਹੁੰਦੀ ਸੀ, ਤੂੰ ਪਾਸ਼ੋ ਆ, ਪਾਸ਼ੋ ਆ ਤੂੰ। ਆਜ ਸਾਲੇ ਨੂੰ ਪਤਾ ਨੀ ਲੱਗਦਾ ਕਿੱਧਰ ਦੀ ਛਾਲ ਮਾਰਨੀ, ਉਧਰ ਦੀ ਮਾਰ ਡੇ ਪੈਣਾ ਈ ਤੂੰ।
ਉਹ ਨੇ ਅਸਤੀਫਾ ਦੇ ਲਗਾ ਤੇ ਸਾਲਾ ਸਾਲਾ।
ਕੌਣ? ਹੈਂ? ਆਏ ਆਏ, ਏਡਾ ਕੀ ਖਾਦੇ, ਪਰਨੇ ਵੀ ਦੋ ਵੱਜੇ ਹੀ।
ਅੱਜ ਅੱਜ ਸੌਦੀ ਨਾ ਅੱਜ ਜੂੜਾ ਇੱਥੇ ਕੀਤਾ।
ਆਏ ਯੂੜਾ ਨੀ ਕੀਤਾ, ਅੱਜ ਗੱਲਾਂ ਬੜੀਆਂ ਮੋਟੀਆਂ ਹੋਈਆਂ।
ਓਏ ਇਧਰ ਇਧਰ ਕਿੱਧਰ ਵੇ ਕਿੱਧਰ ਇਹ ਆ ਨਾ, ਕੈਮਰਾ ਨਹੀਂ ਮੇਰੇ ਵੱਲ ਕਰਨਾ, ਛਤਰੀ ਵੱਲ।
ਹਾਏ। ਹਾਂ ਚੱਲ।
ਅੱਗੇ ਆਉਣ ਦੇ। ਗੱਲ ਸੋਹਣਾ ਸੇ।